ਰੱਖੀਆਂ ਭਾਈ, ਬੱਸ 'ਚ ਰੌਲਾ ਪੈ ਗਿਆ, ਥੱਪੜ ਪੈਣ ਲੱਗ ਗਏ। ਬੱਸ 'ਚ ਰੌਲਾ ਪਿਆ ਤੇ ਚੀਕਾਂ ਚੂਕਾਂ ਮਾਰਨ ਲੱਗ ਗਈਆਂ ਕੁੜੀਆਂ, ਅੱਗੇ ਪਿੱਛੇ ਬੈਠੀਆਂ ਸੀ। ਤੇ ਸੀਟ ਉਹ ਵਿਹਲੀ ਹੋ ਗਈ ਤਿੰਨ ਵਾਲੀ। ਮੈਂ ਫੜ ਕੇ ਉਸੇ ਸੀਟ ਤੇ ਢਾਹ ਲਿਆ।
ਅੱਛਾ।
ਉਹਦੇ ਹਿੱਕ ਤੇ ਗੋਡਾ ਰੱਖ ਕੇ ਥਾਬੜੇ ਮਾਰੀ ਗਈ ਉਹਦੇ ਮੈਂ। ਬਹੁਤ ਕੁੱਟਿਆ, ਉਹ ਰੱਜ ਕੇ ਕੁੱਟਿਆ ਮੈਂ। ਮੈਂ ਆਖਿਆ, ਮੈਨੂੰ ਐਂ ਦੱਸ, ਮੈਂ ਤੈਨੂੰ ਧੁਰ ਤੋਂ ਦੇਖਣ ਲੱਗੀ ਆਂ, ਬਰਨਾਲਿਓਂ ਚੜ੍ਹੀ ਆਂ ਮੈਂ ਵੀ, ਤੇ ਭੋਰਾ ਭਰ ਹੈ ਉਹ ਤੇਰੀ ਪੋਤੀ ਦੀ ਹਾਣ ਦੀ ਹੈ। ਤੂੰ ਛੇੜਖਾਨੀਆਂ ਕਰਦਾ ਤੁਰਿਆ ਆਉਨਾ ਹੈਗਾ, ਤੈਨੂੰ ਸ਼ਰਮ ਹਯਾ ਹੈ ਨਹੀਂ ਮਾੜਾ ਮੋਟਾ? ਤੈਨੂੰ ਮਿਲੇ ਹੀ ਨਹੀਂ ਕੋਈ, ਮੈਂ ਸੋਡੇ ਘਰ ਦੀਆਂ ਖਾਂਦੀਆਂ ਹੋਣਗੀਆਂ ਟੌਫੀਆਂ ਫੜ ਕੇ ਕਿਸੇ ਤੋਂ। ਸੁਣ ਗਈ ਗੱਲ? ਮੈਂ ਕਿਹਾ ਹੁਣ ਜਿਹੜੀਆਂ ਤੈਨੂੰ ਮੈਂ ਟੌਫੀਆਂ ਦਿੱਤੀਆਂ ਨੇ, ਸਵਾਦ ਲੱਗੀਆਂ? ਉਹ ਬੱਸ ਰੁਕ ਗਈ, ਮੈਂ ਬੰਦਾ ਨਹੀਂ ਛੱਡਿਆ। ਮੈਨੂੰ ਕੁੜੀਆਂ ਕਹਿੰਦੀਆਂ, ਆਂਟੀ ਛੱਡ ਦੇ। ਵਿੱਚੋਂ ਬੰਦੇ ਕਹਿੰਦੇ, ਜੇ ਇਸ ਤਰ੍ਹਾਂ ਦੀ ਬੁੜੀ ਹੋਵੇ ਨਾ, ਮਜਾਲ ਕੀ ਕੋਈ ਕਿਸੇ ਨੂੰ ਛੇੜ ਜੇ। ਅੱਧੇ ਕਾਰਨ ਤਾਂ ਆਪਾਂ ਇਹ ਚੁੱਪ ਕਰ ਜਾਂਦੇ ਵੀ ਸਾਡੀ ਬੇਇੱਜ਼ਤੀ ਹੋਊ। ਬੇਇੱਜ਼ਤੀ ਤਾਂ ਬਾਈ ਉਹ ਵੀ ਆ, ਕੋਈ ਸੜੇ ਹਾਣ ਬਗਾਨਾ ਬੰਦਾ ਆਪਣੇ ਤੇ ਹਵਾ ਕਰ ਰਿਹਾ, ਘਰੇ ਦਬਾਨੀ ਦੀ ਇੱਜ਼ਤ ਨਾ ਹੋਵੇ ਅਗਲੇ ਦੀ।